ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡੀਆਂ ਸਮਾਗਮਾਂ ਦੀਆਂ ਫੋਟੋਆਂ ਖੰਗਾਲੀਆਂ ਜਾ ਰਹੀਆਂ ਨੇ ਕਹਿੰਦਾ ਉਹ ਕਾਦੇ ਹਾਸਤੇ ਖੰਗਾਲੀਆਂ ਜਾ ਰਹੀਆਂ ਮੈਂ ਕਿਹਾ ਇੱਕ ਤੁਹਾਡੀ ਫੋਟੋ ਕਿਸੇ ਬੀਬੀ ਨਾਲ ਦੱਸ ਜੇ ਕੋਈ ਸਨਮਾਨ ਲੈਂਦੇ ਦੀ ਸਨਮਾਨ ਦਿੰਦੇ ਦੀ ਕਹਿੰਦਾ ਫੇਰ ਕੀ ਕਰਨਗੇ ਮੈਂ ਕਿਹਾ ਫੇਰ ਜਿਹੜੀ ਭਗੌੜਿਆਂ ਦੀ ਜਿਹੜੀ ਉਹ ਟੰਗਣਾ ਮਣਾਉ ਤਾਂ ਉਹਨੂੰ ਦੇਣਗੇ ਵੀ ਹੁਣ ਇਹਦਾ ਜਿਹੜਾ ਲਾਭੇ ਦਾ ਕੋਈ ਇਹਦਾ ਜੋੜੇ ਦਾ ਕਨੈਕਸ਼ਨ ਆਹ ਕਰਨਗੇ ਉਹ ਕਹਿੰਦਾ ਜੀ ਮੈਂ ਕੰਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਪੰਜ ਪੇਜ ਪਰਤੇ ਕਿੱਡਾ ਮਹਾਨ ਕੰਮ ਕਰ ਰਹੇ ਹੈ ਕਿ ਅਸੀਂ ਤਾਂ ਧਾਰਮਿਕ ਬੰਦੇ ਆ ਸਾਡੇ ਤਾਂ ਦੋ ਵਿਰੋਧੀ ਹੋਣਗੇ ਚਾਰ ਵਿਰੋਧੀ ਹੋਣਗੇ ਜਿਨ੍ਹਾਂ ਨੂੰ ਤੁਸੀਂ ਪੁੱਛ ਕੇ ਪੰਜ ਪੇਜ ਲਿਖਤੇ ਤੁਸੀਂ ਤਾਂ ਸਿਆਸੀ ਲੋਕ ਹੋ ਤੁਹਾਡੇ ਤਾਂ ਹਜ਼ਾਰਾਂ ਵਿਰੋਧੀ ਨੇ ਤੇ ਜੇ ਅਸੀਂ ਲਿਖਣ ਲੱਗ ਗਏ ਤੇ ਪੰਜ ਕਿਤਾਬਾਂ ਲਿਖ ਦਿਆਂਗੇ ਇਹ ਚੇਤੇ ਰੱਖਿਓ ਜੀ ਤੁਹਾਡੇ ਕਾਲੇ ਲੇਖਨ ਦੀਆਂ ਪੰਜ ਕਿਤਾਬਾਂ ਲਿਖ ਦਿਆਂਗੇ ਜੇ ਕਿਸੇ ਵਿਰੋਧੀ ਦੀ ਕਰਦਾਰ ਕੂਸ਼ੀ ਕਰਾਉਣੀ ਹੋਵੇ ਨਾ ਕੋ ਨੁਕਸਾਨਖਸ ਲੱਭਣੇ ਹੋ ਤੇ ਛੇਕਾ ਦੇ ਦਿਓ ਜਿਉ ਉਹਨੂੰ ਕੋ ਥੋੜੇ ਬੋਦੇ ਪੈਸੇ ਲਊਗਾ ਸੋਰਸ ਵੀ ਨਹੀਂ ਦੇਣੇ ਪੈਣੇ ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਜਥੇਦਾਰ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੇ 'ਚ ਕੋਈ ਨੁਕਸ ਨਹੀਂ ਸੀ 8 ਸਾਲ ਮੈਂ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੀਆਂ ਤਰੀਫਾਂ ਕਰਦੇ ਨਹੀਂ ਸੀ ਥੱਕਦੇ 2 ਦਸੰਬਰ ਤੋਂ ਬਾਅਦ ਐਸਾ ਕੀ ਹੋ ਗਿਆ ਕਿ ਮੇਰੇ 'ਚ ਨੁਕਸੀ ਨੁਕਸ ਨੁਕਸੀ ਨੁਕਸ ਨੁਕਸ ਦੇਖਣ ਲੱਗ ਪਏ ਮੈਡੀਸਿੰਗ ਸਾਹਿਬ ਗਿਆਨੀ ਰਕबीर ਸਿੰਘ ਜੀ ਨਾਲ ਗੱਲ ਹੋਈ ਮੈਨੂੰ ਕਹਿਣ ਲੱਗੇ ਹੁਣ ਕੀ ਹੋ ਰਿਹਾ ਹੈ ਮੇਰੇ ਬਾਰੇ ਕੀ ਸੋਚ ਚੱਲ ਰਹੀ ਹੈ ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡੀਆਂ ਸਮਾਗਮਾਂ ਦੀਆਂ ਫੋਟੋਆਂ ਖੰਗਾਲੀਆਂ ਜਾ ਰਹੀਆਂ ਨੇ ਨਾ ਉਹ ਕਾਹਦੇ ਹੱਥੇ ਖੰਗਾਲੀਆਂ ਜਾ ਰਹੀਆਂ ਮੈਂ ਕਿਹਾ ਤੁਹਾਡੀ ਫੋਟੋ ਕਿਸੇ ਬੀਬੀ ਨਾਲ ਦਿਸ ਜੇ ਕੋਈ ਸਨਮਾਨ ਲੈਂਦੇ ਦੀ ਸਨਮਾਨ ਦਿੰਦੇ ਦੀ ਜਾਣੇ ਆਂ ਸੀ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਸਮਾਗਮਾਂ ਦੇ ਵਿੱਚ ਉੱਥੇ ਟੀਚਰ ਪ੍ਰਿੰਸੀਪਲ ਅਕਸਰ ਹੀ ਸਟੇਜਾਂ ਦੇ ਉੱਤੇ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ ਉਹ ਮਾਣ ਸਨਮਾਨ ਕਰਦੇ ਨੇ ਮੈਂ ਕਿਹਾ ਜੀ ਉਹ ਤੁਹਾਡੀਆਂ ਤਸਵੀਰਾਂ ਖੰਗਾਲੀਆਂ ਜਾ ਰਹੀਆਂ ਕਿ ਕਿਸੇ ਬੀਬੀ ਨਾਲ ਕਿਸੇ ਸਮਾਗਮ ਚ ਸਰੂਪਾ ਲੈਂਦੇ ਦੀਆਂ ਸਰੂਪਾ ਦੇਂਦੇ ਦੀਆਂ ਤਸਵੀਰਾਂ ਦਿਸ ਜਾਣ ਕੰਨਾ ਫੇਰ ਕੀ ਕਰਨਗੇ ਮੈਂ ਕਹਾ ਫੇਰ ਜਿਹੜੀ ਭਗੌੜਿਆ ਆਂਦੀ ਜਿਹੜੀ ਉਹ ਟੰਗਣਾ ਮਣਾਉ ਤਾਂ ਉਹਨੂੰ ਦੇਣਗੇ ਵੀ ਹੁਣ ਇਹਦਾ ਜਿਹੜਾ ਲਾਭ ਇਹਦਾ ਕੋਈ ਇਹਦਾ ਜੋੜੇ ਦਾ ਕਨੈਕਸ਼ਨ ਆ ਕਰਨਗੇ ਇਸ ਕਿਸਮ ਦੀ ਆਦਤ ਹੈ ਔਰ ਪਰਸੋ ਹੀ ਅਜੀਵਨਾ ਨਾਲ ਗੱਲ ਹੋ ਕੇ ਡੀਸੀ ਤੇ ਉਸੇ ਦਿਨ ਸ਼ਾਮ ਨੂੰ ਮੈਨੂੰ ਫੋਨ ਆ ਗਿਆ ਕਹਿੰਦੇ ਜੀ ਇੱਕ ਬੀਬੀ ਦੇ ਨਾਲ ਟੀਵੀ ਚੈਨਲ ਦੇ ਉੱਤੇ ਤੁਹਾਡਾ ਇਥੋਂ ਹਲਕੇ ਦਾ ਲੀਡਰ ਇੰਟਰਵਿਊ ਕਰ ਰਿਆ ਸੀ ਉਹ ਕਹਿੰਦਾ ਜੀ ਮੈਂ ਗਿਆਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਪੰਜ ਪੇਜ ਪਰਤੇ ਕਿੱਡਾ ਮਹਾਨ ਕੰਮ ਕਰ ਰਹੇ ਹੈ ਗਿਆਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਉਹ ਟੀਵੀ ਚੈਨਲ ਤੇ ਜਿਹੜੀ ਇੰਟਰਵਿਊ ਕਰ ਰਹੀ ਸੀ ਨਾ ਬੀਬੀ ਉਹਨੂੰ ਕਿਹਾ ਜਾਂਦਾ ਕਿ ਮੈਂ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਜੀ ਪੰਜ ਪੇਜ ਪਰਤੇ ਹੈ ਸ਼ਰਮ ਨਹੀਂ ਆਉਂਦੀ ਅਸੀਂ ਤਾਂ ਧਾਰਮਿਕ ਬੰਦੇ ਆ ਸਾਡੇ ਤਾਂ ਦੋ ਵਿਰੋਧੀ ਹੋਣਗੇ ਚਾਰ ਵਿਰੋਧੀ ਹੋਣਗੇ ਜੇ ਨਾ ਤੁਸੀਂ ਪੁੱਛ ਕੇ ਪੰਜ ਪੇਜ ਲਿਖਤੇ ਤੁਸੀਂ ਤਾਂ ਸਿਆਸੀ ਲੋਕ ਹੋ ਤੁਹਾਡੇ ਤਾਂ ਹਜ਼ਾਰਾਂ ਵਿਰੋਧੀ ਨੇ ਤੇ ਜੇ ਅਸੀਂ ਲਿਖਣ ਲੱਗ ਗਏ ਤੇ ਪੰਜ ਕਿਤਾਬਾਂ ਲਿਖ ਦਿਆਂਗੇ ਕਿ ਚੇਤੇ ਰੱਖਿਓ ਜੇ ਤੁਹਾਡੇ ਕਾਲੇ ਲੇਖਨ ਦੀਆਂ ਪੰਜ ਕਿਤਾਬਾਂ ਲਿਖ ਦਿਆਂਗੇ ਜੇ ਅਸੀਂ ਲਿਖਣ ਲੱਗ ਗਏ ਤਾਂ ਕਹਿੰਦਾ ਜੀ ਪੰਜ ਪੇਜ پڑھਦੇ ਮੈਂ ਮੈਂ ਤੁਹਾਨੂੰ ਵੀ ਕਹਿਣਾ ਚਾਹਣਾ ਹੈ ਜੇ ਕਿਸੇ ਵਿਰੋਧੀ ਦੀ ਕਰਦਾਰ ਕੁਸ਼ੀ ਕਰਾਉਣੀ ਹੋਵੇ ਨਾ ਕੋਈ ਨੁਕਸ ਨਕਸ ਲੱਭਣੇ ਹੋਏ ਤੇ ਠੇਕਾ ਦੇ ਦਿਓ ਜੀ ਉਹਨੂੰ ਕੋ ਥੋੜੇ ਬੋਦੇ ਪੈਸੇ ਲਊਗਾ ਸੋਰਸ ਵੀ ਨਹੀਂ ਦੇਣੇ ਪੈਣੇ ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਤੁਹਾਡੀ ਸੋਸ਼ਲ ਮੀਡੀਆ ਤੋਂ ਤੁਹਾਡੀ ਫੇਸਬੁੱਕ ਤੋਂ ਆਪੇ ਹੀ ਸੋਸ਼ਲ ਲੱਭ ਲੈਣੇ ਉਹਨੇ ਸੋਰਸਸ ਤੇ ਤੁਹਾਡੇ ਵੈਰੀ ਦੀਆਂ ਕਮੀਆਂ ਲਿਖ ਕੇ ਨਾ 5-4 ਪੇਜਾਂ ਚ ਤੁਹਾਨੂੰ ਦੇ ਦਊਗਾ ਤੁਹਾਡੇ ਕੰਮ ਆ ਜਾਣਗੀਆਂ ਕੈਸੀਆਂ ਹਰਕਤਾਂ ਕਰ ਰਹੇ ਹੋ ਯਾਰ ਸਿਆਣੇ ਬਿਆਣੇ ਬੰਦਿਆਂ ਤੁਹਾਡੇ ਚਿੱਟੀਆਂ ਧਾੜੀਆਂ ਨੇ ਤੁਸੀਂ ਆਪਣੇ ਆਪ ਨੂੰ ਵੱਡੇ ਲੀਡਰ ਅਖਵਾਉਨੇ ਹੋ ਇਹ ਜਥੇਦਾਰਾਂ ਦੀਆਂ ਕਮੀਆਂ ਲਿਖਣਾ ਹੀ ਕਿ ਤੁਹਾਡਾ ਕੰਮ ਰਹਿ ਗਿਆ ਕਮੀਆਂ ਦਾ ਕੋਈ ਰੱਬ ਦੀਆਂ ਲਿਖਣ ਲੱਗ ਜੇ ਤੇ ਰੱਬ ਚ ਨੁਕਸ ਕੱਢ ਦਿੰਦੇ ਨੇ ਲੋਕ ਅੱਜ ਤਾਂ ਫੇਰ ਬੰਦੇ ਆ ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਨਾ ਸਮਝ ਲੋਕ ਨੇ ਇਹ ਨਾ ਸਿੱਖੀਏ ਲੋਕ ਨੇ ਤੇ ਜਾਂ ਫਿਰ ਇਹ ਸਿੱਖ ਵਿਰੋਧੀ ਜਿਹੜਾ ਸਾਡਾ ਲਾਣਾ ਤੁਰਿਆ ਫਿਰਦਾ ਨਾ ਜਿਹੜਾ ਸਾਨੂੰ ਮਾਰਨਾ ਚਾਹੁੰਦਾ ਸਾਨੂੰ ਖਤਮ ਕਰਨਾ ਚਾਹੁੰਦਾ ਇਹ ਉਹਨਾਂ ਦੇ ਟਹੇ ਚੜ ਚੁੱਕੇ ਨੇ ਜਿਹੜੀ ਮੇਰੀ ਵੀ ਇਹਨਾਂ ਨੇ ਕਰਦਾਰਕੁਸ਼ੀ ਕੀਤੀ ਜੋ ਇਹਨਾਂ ਨੇ ਕੀਤਾ ਉਹ ਸਾਰਾ ਦਾ ਸਾਰਾ ਸਿੱਖ ਵਿਰੋਧੀਆਂ ਨੇ ਆਪਣੇ ਪੇਜ਼ਾਂ ਤੋਂ ਉਛਾਲਿਆ ਸਿੱਖ ਵਿਰੋਧੀਆਂ ਨੇ ਆਪਣੇ ਪੇਜ਼ਾਂ ਤੋਂ ਉਛਾਲਿਆ ਔਰ ਉਹਨਾਂ ਨੂੰ ਉਛਾਲਣ ਦਾ ਮੌਕਾ ਕਿਹਨੇ ਦਿੱਤਾ ਇਹਨਾਂ ਨੇ ਦਿੱਤਾ ਇਹਨਾਂ ਨੇ ਦਿੱਤਾ ਜਦੋਂ ਮੈਂ ਸ੍ਰੀ ਅਕਾਲ ਤਖਤ ਦਮਦਮਾ ਸਾਹਿਬ ਦਾ ਜਹੇਦਾਰ ਲੱਗਿਆ ਉਦੋਂ ਵੀ ਠੀਕ ਸੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਹੇਦਾਰ ਲੱਗਿਆ ਉਦੋਂ ਵੀ ਠੀਕ ਸੀ ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਜਥੇਦਾਰ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੇ ਚ ਕੋਈ ਨੁਕਸ ਨਹੀਂ ਸੀ 8 ਸਾਲ ਮੈਂ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੀਆਂ ਤਰੀਫਾਂ ਕਰਦੇ ਨਹੀਂ ਸੀ ਥੱਕਦੇ 2 ਦਸੰਬਰ ਤੋਂ ਬਾਅਦ ਐਸਾ ਕੀ ਹੋ ਗਿਆ ਕਿ ਮੇਰੇ ਚ ਨੁਕਸ ਹੀ ਨੁਕਸ ਨੁਕਸ ਹੀ ਨੁਕਸ ਨੁਕਸ ਹੀ ਨੁਕਸ ਦੇਖਣ ਲੱਗ ਪਏ ਹੈ ਨਾ ਹੈਰਾਨੀ ਦੀ ਗੱਲ ਇਹ ਕਮਾਲ ਦੀਆਂ ਗੱਲਾਂ ਨੇ ਜਾਦਾ ਇਹ ਖੁਦ ਬੁੱਧੂ ਨੇ ਤੇ ਜਾਂ ਫਿਰ ਦੁਨੀਆਂ ਨੂੰ ਬੁੱਧੂ ਸਮਝਦੇ ਨੇ ਵੀ ਸਾਡੇ ਚਾਂਸੇ 'ਚ ਲੋਕ ਆ ਜਾਣਗੇ ਤੇ ਸਾਡੀਆਂ ਗੱਲਾਂ ਮੰਨੀਆਂ ਜਾਣਗੀਆਂ